ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਬੀਬਾ ਬਲਜਿੰਦਰ ਕੌਰ ਆਪਣੀ ਹੀ ਸਰਕਾਰ ਦੇ ਖਿਲਾਫ ਖੜੇ ਹੋ ਗਏ ਨੇ। ਆਪਣੀ ਸਰਕਾਰ ਨੂੰ ਲੈ ਕੇ ਉਹਨਾਂ ਨੇ ਤਿੱਖੇ ਨੁਕਤਾਚੀਨੀ ਕੀਤੀ ਹੈ, ਰਗੜੇ ਲਾਏ ਨੇ। ਭਗਵੰਤ ਮਾਨ ਸਰਕਾਰ ਇੱਕ ਵਾਰ ਫਿਰ ਘੇਰ ਕੇ ਰੱਖ ਦਿੱਤੀ ਹੈ। ਕਿਹੜਾ ਉਹ ਮੁੱਦਾ ਹੈ ਜਿੱਤੇ ਪ੍ਰੋਫੈਸਰ ਬਲਜਿੰਦਰ ਕੌਰ ਨੂੰ ਆਪਣੀ ਹੀ ਸਰਕਾਰ ਦੇ ਖਿਲਾਫ ਖੜੇ ਹੋਣਾ ਪਿਆ, ਉਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੀ ਸੱਤਾਧਾਰੀ ਧਿਰ ਦੇ ਵਿੱਚ ਕੁਝ ਕੁ ਹੀ ਵਿਧਾਇਕ ਨੇ ਜਿਹੜੇ ਆਪਣੀ ਸਰਕਾਰ ਦੇ ਖਿਲਾਫ ਕਹਿ ਲਈਏ ਜਾਂ ਆਪਣੀ ਸਰਕਾਰ ਦੇ ਦੌਰਾਨ ਹੋਣ ਵਾਲੇ ਮਾੜੇ ਚੰਗੇ ਕੰਮਾਂ ਨੂੰ ਜੱਗ ਜ਼ਾਹਰ ਕਰਦੇ ਨੇ ਤੇ ਉਹਨਾਂ ਤੇ ਆਵਾਜ਼ ਚੁੱਕਦੇ ਨੇ। ਉਹਨਾਂ ਦੇ ਵਿੱਚੋਂ ਇੱਕ ਨਾਂ ਹੈ ਬੀਬਾ ਬਲਜਿੰਦਰ ਕੌਰ, ਜੋ ਕਿ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ ਦੂਜੀ ਵਾਰ ਦੇ ਵਿਧਾਇਕ ਨੇ। ਖਬਰਾਂ ਕਈ ਤਰ੍ਹਾਂ ਦੀਆਂ ਨੇ, ਪਰ ਅੱਜ ਬੀਬਾ ਇੱਕ ਵਾਰ ਫਿਰ ਆਪਣੀ ਹੀ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰਦੇ ਹੋਏ ਨਜ਼ਰ ਆਏ। ਭਗਵੰਤ ਮਾਨ ਦੀਆਂ ਉਹਨਾਂ ਗੱਲਾਂ, ਜਿਹੜੀਆਂ ਗੱਲਾਂ ਉਹ ਦੂਜਿਆਂ ਤੇ ਹੋਰ ਤਰ੍ਹਾਂ ਨਾਲ ਲਾਗੂ ਕਰਦੇ ਨੇ ਤੇ ਤੀਜਿਆਂ ਤੇ ਹੋਰ ਤਰ੍ਹਾਂ ਨਾਲ ਲਾਗੂ ਕਰਦੇ ਨੇ, ਡਬਲ ਸਟੈਂਡਰਡ ਦੀ ਪੋਲ ਹੈ ਜਿਹੜੀ ਉਹ ਬੀਬਾ ਬਲਜਿੰਦਰ ਕੌਰ ਨੇ ਖੋਲ ਕੇ ਰੱਖਤੀ। ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਦੇ ਅੰਦਰ ਜਦੋਂ ਪਰਾਲੀ ਦਾ ਸੀਜ਼ਨ ਆਉਂਦਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਗੁਰਬਾਣੀ ਦੀ ਇੱਕ ਤੁਕ ਲਗਾਤਾਰ ਬਾਰ-ਬਾਰ ਬੋਲਦੇ ਨੇ। ਇਕੱਲੇ ਭਗਵੰਤ ਮਾਨ ਨਹੀਂ, ਉਹਨਾਂ ਦੇ ਕਈ ਹੋਰ ਆਗੂ ਵੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਤੁਕ ਕੀ ਸਿਰਫ ਤੇ ਸਿਰਫ ਕਿਸਾਨਾਂ ਤੇ ਲਾਗੂ ਹੁੰਦੀ ਹੈ? ਕੀ ਸਿਰਫ ਕਿਸਾਨਾਂ ਤੇ ਹੀ ਇਹ ਸਾਰਾ ਕੁਝ ਲਾਗੂ ਹੁੰਦਾ? ਇਹ ਉਸ ਵੇਲੇ ਸੱਚ ਸਾਬਤ ਹੋ ਜਾਂਦਾ ਜਦੋਂ ਪੰਜਾਬ ਦੇ ਵਿੱਚ ਫੈਕਟਰੀਆਂ ਦੇ ਵੱਲੋਂ, ਇੰਡਸਟਰੀ ਦੇ ਵੱਲੋਂ ਜਿਹੜਾ ਕਹਿ ਲਈਏ ਕਿ ਲੋਕਾਂ ਨੂੰ ਜ਼ਹਿਰ ਵੰਡਿਆ ਜਾ ਰਿਹਾ ਹੈ ਤੇ ਉਹ ਉਹ ਕੋਈ ਹੋਰ ਨਹੀਂ, ਇਹਨਾਂ ਦੇ ਆਪਣੇ ਵਿਧਾਇਕ ਨਸ਼ਰ ਕਰਦੇ ਆ। ਬੀਬਾ ਬਲਜਿੰਦਰ ਕੌਰ ਕੀ ਕਹਿੰਦੇ ਆ? ਬੀਬਾ ਬਲਜਿੰਦਰ ਕੌਰ ਨੇ ਅੱਜ ਆਪਣੇ ਫੇਸਬੁੱਕ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ, ਜਿਹਦੇ ਵਿੱਚ ਉਹਨਾਂ ਨੇ ਬਠਿੰਡਾ ਰਿਫਾਈਨਰੀ ਨੂੰ ਲੈ ਕੇ ਜਿਹੜੀਆਂ ਨੇ ਤਸਵੀਰਾਂ ਸਾਂਝੀਆਂ ਕੀਤੀਆਂ, ਜਿਸ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਬਠਿੰਡਾ ਰਿਫਾਈਨਰੀ ਲੋਕਾਂ ਦੇ ਲੋਕਾਂ ਨੂੰ ਸਾਹ ਦੇ ਵਿੱਚ ਜ਼ਹਿਰ ਲਾ ਕੇ ਵੰਡ ਰਹੀ ਹੈ। ਇਹ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਨੇ ਤੇ ਬੀਬਾ ਜੀ ਕੀ ਕਹਿੰਦੇ ਆ ਇਹ ਤੁਹਾਨੂੰ ਮੈਂ ਦੱਸਦਾ। ਪਿਛਲੇ ਲੰਬੇ ਸਮੇਂ ਤੋਂ ਅਸੀਂ ਇੱਕ ਗੱਲ ਤੇ ਜ਼ੋਰ ਦੇ ਰਹੇ ਹਾਂ ਕਿ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਵੱਲੋਂ ਸੀ ਐਸ ਆਰ ਦੇ ਫੰਡਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਲੋਕਾਂ ਨੂੰ ਬਿਮਾਰੀਆਂ ਦਿੱਤੀਆਂ ਜਾ ਰਹੀਆਂ ਨੇ ਅਤੇ ਕੈਮੀਕਲ ਵਾਲਾ ਪਾਣੀ ਧਰਤੀ ਵਿੱਚ ਪਾਇਆ ਜਾ ਰਿਹਾ ਹੈ। ਅਸੀਂ ਇੰਡਸਟਰੀ ਦੇ ਵਿਰੁੱਧ ਨਹੀਂ ਹਾਂ, ਪਰ ਇੰਡਸਟਰੀ ਦਾ ਵੀ ਫਰਜ਼ ਬਣਦਾ ਹੈ ਕਿ ਜਿਸ ਏਰੀਏ ਦੇ ਲੋਕ ਬਿਮਾਰੀਆਂ ਦੀ ਮਾਰ ਝੱਲ ਰਹੇ ਹਨ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੋਜ਼ਗਾਰ ਦਿੱਤਾ ਜਾਵੇ ਅਤੇ ਉਹਨਾਂ ਦੀਆਂ ਸਿਹਤ ਸਹੂਲਤਾਂ ਅਤੇ ਪ੍ਰਦੂਸ਼ਣ ਮੁਕਤ ਕਰਨ ਲਈ ਜ਼ਿੰਮੇਵਾਰੀ ਲਵੇ। ਜੋ ਵੀ ਵਿਅਕਤੀ ਜਾਂ ਪੰਚਾਇਤ ਰਿਫਾਈਨਰੀ ਵਿਰੁੱਧ ਆਵਾਜ਼ ਬੁਲੰਦ ਕਰਦੇ ਹਨ ਤਾਂ ਇਹ ਬਲੈਕ ਲਿਸਟ ਕਰਕੇ ਜਾਂ ਧਮਕੀਆਂ ਦੇ ਕੇ ਡਰਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਵੀਡੀਓ ਰਾਹੀਂ ਇਸ ਦੀ ਇੱਕ ਤਾਜ਼ਾ ਝਲਕ ਦੇਖੋ।
ਝਲਕ ਤੁਸੀਂ ਆਪਣੀ ਸਕਰੀਨ ਤੇ ਦੇਖ ਚੁੱਕੇ ਹੋ। ਕਹਿਣ ਪਾਉਣ ਨੂੰ ਹੁਣ ਇਸ ਮਾਮਲੇ 'ਚ ਕੁਛ ਨਹੀਂ। ਪੰਜਾਬ ਸਰਕਾਰ ਵਾਤਾਵਰਣ ਦੇ ਨਾਂ ਦੇ ਉੱਤੇ ਖਾਸ ਕਰਕੇ ਕਿਸਾਨੀ ਤੇ ਮਜ਼ਦੂਰਾਂ ਨੂੰ ਤਾਂ ਦਲੱਤੇ ਮਾਰਦੀ ਹੈ, ਉਹਨਾਂ ਦੇ ਤਾਂ ਹੁੱਜਾ ਮਾਰਦੀ ਹੈ, ਉਹਨਾਂ ਤੇ ਪਰਚੇ ਦਰਜ ਕਰਦੀ ਹੈ, ਐਸਐਸਪੀ ਭੇਜ ਕੇ, ਡੀਐਸਪੀ ਭੇਜ ਕੇ, ਡੀਸੀ ਖੁਦ ਜਾ ਕੇ ਉਹਨਾਂ ਨੂੰ ਜਿਹੜਾ ਧਮਕਾਉਂਦੇ ਨੇ। ਮੈਂ ਕਿਸਾਨਾਂ ਦੇ ਪਰਾਲੀ ਲਾਉਣ ਦੇ ਹੱਕ ਵਿੱਚ ਨਹੀਂ। ਕਿਸਾਨ ਮਾਰਜਨਲਾਈਜ਼ ਜਿਹੜਾ ਹੈ, ਹਾਸ਼ੀਏ ਦੇ ਉੱਤੇ ਇੱਕ ਜਿਹੜਾ ਇੱਕ ਕਿੱਤਾ ਹੈ, ਉਸ ਕਿੱਤੇ ਦੀਆਂ ਮਜਬੂਰੀਆਂ ਨੇ। ਪਰਾਲੀ ਨੂੰ ਅੱਗ ਲਾਉਣੀ, ਪਰਾਲੀ ਦੀ ਸਾਂਭ ਸੰਭਾਲ ਇੱਕ ਉਹਨਾਂ ਦੇ ਲਈ ਚੁਣੌਤੀ ਹੈ। ਸਰਕਾਰ ਉਸ ਪਾਸੇ ਤਾਂ ਇਸ ਤਰ੍ਹਾਂ ਦਾ ਰਵੱਈਆ ਅਪਣਾਉਂਦੀ ਹੈ, ਦੂਜੇ ਪਾਸੇ ਸਰਕਾਰ ਪੰਜਾਬ ਨੂੰ ਕੈਂਸਰ ਵੰਡਣ ਦਾ ਲਾਇਸੈਂਸ ਜਿਹੜਾ ਉਹ ਸਨਅਤਕਾਰਾਂ ਨੂੰ ਦੇ ਰਹੀ ਹੈ। ਸਨਅਤ ਆਉਣੀ ਚਾਹੀਦੀ ਹੈ, ਸਨਅਤ ਚੱਲਣੀ ਚਾਹੀਦੀ ਹੈ, ਪਰ ਸਨਅਤ ਦੇ ਵੀ ਕੁਝ ਫਰਜ਼ ਨੇ ਉਸ ਖਿੱਤੇ ਦੇ ਲੋਕਾਂ ਦੇ ਲਈ ਜਿਹੜੇ ਖਿੱਤੇ ਦੇ ਵਿੱਚ ਉਹ ਲੱਗੀ ਹੈ, ਉਹਦੀ ਸਿਹਤ ਦੇ ਲਈ। ਹੁਣ ਕੀ ਹੈ ਕਿ ਤੁਸੀਂ ਜਿਹੜਾ ਕਰਤਾ ਡੀਕ੍ਰਿਮੀਨਲਾਈਜੇਸ਼ਨ ਕਰਤੀ ਕਿ ਪਾਣੀ ਦੇ ਵਿੱਚ ਤੁਸੀਂ ਚਾਹੇ ਜ਼ਹਿਰ ਪਾ ਦਿਓ, ਤੁਹਾਨੂੰ ਪੰਦਰਾਂ ਤੋਂ ਪਚਾਸੀ ਹਜ਼ਾਰ ਦਾ ਜੁਰਮਾਨਾ ਹੋਣਾ ਹੈ। ਇਹਦੇ ਬਾਰੇ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਵੀ ਬੋਲੇ। ਅੱਜ ਇਹਨਾਂ ਦੇ ਆਪਣੇ ਵਿਧਾਇਕਾ ਬੀਬਾ ਬਲਜਿੰਦਰ ਕੌਰ ਸਾਹਮਣੇ ਆ ਗਏ। ਕੀ ਦੋਹਰੀ ਨੀਤੀ ਤੇ ਚੱਲਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ? ਇਹਦਾ ਮਤਲਬ ਤਾਂ ਇਹੀ ਹੈ ਕਿ ਇੱਕ ਪਾਸੇ ਤਾਂ ਤੁਸੀਂ ਲਾਇਸੈਂਸ ਦੇ ਰਹੇ ਹੋ ਕਿ ਤੁਹਾਨੂੰ ਜ਼ਹਿਰ ਪਾ ਲਓ, ਤੁਹਾਡੇ ਤੇ ਪਰਚਾ ਨਹੀਂ ਦਰਜ ਹੁੰਦਾ। ਇੱਕ ਅੱਧੇ ਵਿੱਘੇ ਦੇ ਵਿੱਚ ਜਿਹੜੀ ਅੱਗ ਲੱਗਦੀ ਹੈ, ਚੱਕ ਕੇ ਕਿਸਾਨ ਤੇ ਪਰਚਾ ਕਰ ਦਿੱਤਾ ਜਾਂਦਾ ਹੈ। ਉਹਦੀ ਉਹਦੇ ਖਾਤੇ ਦੇ ਵਿੱਚ ਜਿਹੜੀ ਕਿ ਪਟਵਾਰੀ ਕੋਲ ਖਾਤਾ ਹੈ, ਉੱਥੇ ਲਾਲ ਲਕੀਰ ਮਾਰੀ ਜਾਂਦੀ ਹੈ, ਉੱਤੇ ਕਿਹਾ ਜਾਂਦਾ ਕਿ ਉਹ ਕਰਜ਼ਾ ਨਹੀਂ ਲੈ ਸਕਦਾ। ਤਰ੍ਹਾਂ ਤਰ੍ਹਾਂ ਦੀਆਂ ਬੰਦਸ਼ਾਂ। ਕੀ ਇਹ ਹੁਣ ਸ਼ਬਦ ਤਾਂ ਬਹੁਤ ਭਾਰੀ ਹੈ, ਮੈਂ ਉਹ ਨਹੀਂ ਬੋਲਣਾ ਚਾਹੁੰਦਾ, ਕਿ ਇਹ ਜਿਹੜਾ ਡਬਲ ਸਟੈਂਡਰਡ ਹੈ, ਦੂਹਰੇ ਮਾਪਦੰਡ ਨੇਗੇ, ਇੱਕ ਇੱਕ ਵਿਸ਼ੇਸ਼ ਵਰਗ ਲਈ ਜਿਹੜਾ ਕਿ ਲਤਾੜਿਆ ਹੋਇਆ, ਜਿਹੜਾ ਹਰ ਸਮੇਂ ਸੰਕਟ ਦਾ ਸ਼ਿਕਾਰ ਆ, ਉਹਦੇ ਲਈ ਅਲੱਗਾ, ਜਿਹੜੇ ਵੱਡੇ ਮਲਾਈਦਾਰ ਸੇਠ ਨੇ ਉਹਨਾਂ ਲਈ ਅਲੱਗਾ, ਕਿਉਂਕਿ ਉਹ ਤੁਹਾਡੀਆਂ ਪਾਰਟੀਆਂ ਨੂੰ ਵੱਡੇ ਤੇ ਮੋਟੇ ਫੰਡ ਦਿੰਦੇ ਨੇ। ਇਹਦਾ ਮਤਲਬ ਇਹ ਹੈ ਕਿ ਭਗਵੰਤ ਮਾਨ ਜਿਹੜੀਆਂ ਗੱਲਾਂ ਕਰਦੇ ਨੇ ਕਿ ਮੈਂ ਸੱਥਾਂ ਚੋਂ ਆਇਆ, ਮੈਨੂੰ ਚੈਨ ਡੋਰੀ ਦਾ ਵੀ ਪਤਾ ਹੈ, ਮੈਨੂੰ ਪਾਨੇ ਦਾ ਵੀ ਪਤਾ ਹੈ, ਮੈਨੂੰ ਪੇਚਕਸ ਦਾ ਵੀ ਪਤਾ ਹੈ। ਹਾਲਾਂਕਿ ਤੁਹਾਨੂੰ ਮੁੱਖ ਮੰਤਰੀ ਚੁਣਿਆ ਗਿਆ, ਨਾ ਕਿ ਤੁਹਾਨੂੰ ਜਿਹੜਾ ਕਹਿ ਲਈਏ ਕਿ ਕੋਈ ਮਕੈਨਿਕ, ਕੋਈ ਮੰਗਾ ਜਾਂ ਭੰਤਾ ਮਕੈਨਿਕ ਮੋਟਰ ਵਰਕਸ ਦੇ ਲਈ ਨਹੀਂ ਚੁਣਿਆ ਗਿਆ। ਤੁਹਾਨੂੰ ਵੋਟਾਂ ਪੰਜਾਹ ਹਜ਼ਾਰ ਦੀ ਲੀਡ, ਤੁਹਾਨੂੰ ਬਾਨਵੇਂ ਚੁਰਾਨਵੇਂ ਐਮ ਐਲ ਏ ਵਿਧਾਇਕ ਤੁਹਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਇਨਸਾਫ ਹੈ ਜਿਹੜਾ ਉਹ ਕਰਨ ਦੇ ਲਈ ਕੀਤੇ ਗਏ ਨੇ, ਨਾ ਕਿ ਇੱਕ ਵਿਸ਼ੇਸ਼ ਵਰਗ ਦੇ ਲਈ ਤੁਹਾਡੇ ਮਾਪਦੰਡ ਹੋਰ ਹੋਣ। ਇੱਕ ਵਰਗ ਜਿਹੜਾ ਪੰਜਾਬ ਦੇ ਲੋਕਾਂ ਨੂੰ ਜ਼ਹਿਰ ਵੰਡਦਾ ਹੈ ਲਗਾਤਾਰ, ਜਿਹੜੇ ਜਿਹਦੀਆਂ ਫੈਕਟਰੀਆਂ ਦੇ ਵਿੱਚੋਂ ਲਗਾਤਾਰ ਜ਼ਹਿਰੀਲਾ ਪਾਣੀ ਜਾ ਰਿਹਾ ਹੈ, ਉਹਨਾਂ ਲਈ ਹੋਰ ਹੋਣ। ਹੁਣ ਤੁਹਾਡੇ ਆਪਣੇ ਵਿਧਾਇਕ ਇਸ ਦੇ ਖਿਲਾਫ ਬੋਲ ਰਹੇ ਨੇ। ਸਾਡੀ ਤਾਂ ਇਹੀ ਬੇਨਤੀ ਹੈ ਕਿ ਤੁਸੀਂ ਸਾਡੀ ਨਹੀਂ, ਘੱਟੋ ਘੱਟ ਆਪਣੇ ਵਿਧਾਇਕਾਂ ਦੀ ਤਾਂ ਸੁਣੋਗੇ।